ਫਲੱਡ ਗੇਟ, ਪਠਾਨਕੋਟ ਦੇ ਮਾਧੋਪੁਰ ਹੈੱਡ ਵਰਕਸ ਦੇ ਫਲੱਡ ਗੇਟ ਟੁੱਟ ਚੁੱਕੇ ਨੇ, ਜਿੱਥੇ ਕਿ 50 ਲੋਕ ਫਸ ਚੁੱਕੇ ਸੀ। ਬੜੀ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਉੱਥੋਂ ਰੈਸਕਿਊ ਕੀਤਾ ਜਾ ਰਿਹਾ, ਪਰ ਫਲੱਡ ਗੇਟ ਟੁੱਟਣ ਦੀ ਇਸ ਵੀਡੀਓ ਨੇ ਹਰ ਕਿਸੇ ਦੇ ਰੌਂਗਟੇ ਖੜੇ ਕਰ ਦਿੱਤੇ। ਤਾਂ ਇਹ ਫਲੱਡ ਗੇਟ ਟੁੱਟਣ ਦੇ ਨਾਲ ਰਾਵੀ ਦਰਿਆ ਦੇ ਵਿੱਚ ਪਾਣੀ ਪਹੁੰਚ ਚੁੱਕਿਆ। ਰਾਵੀ ਦਰਿਆ ਦੇ ਪਾਣੀ ਦਾ ਪੱਧਰ ਜਿਹੜਾ ਹੁਣ ਕਾਫੀ ਜ਼ਿਆਦਾ ਵੱਧ ਚੁੱਕਿਆ, ਤਾਂ ਇਹ ਪਾਣੀ ਹੁਣ ਕਾਫੀ ਤਬਾਹੀ ਮਚਾਉਂਦਾ ਹੋਇਆ ਨਜ਼ਰ ਆਵੇਗਾ। ਤਾਂ ਹੁਣ ਰਾਵੀ ਜਿਹੜੀ ਆ, ਰਾਵੀ ਦਰਿਆ ਹੁਣ ਕਾਫੀ ਜ਼ਿਆਦਾ ਹਾਹਾਕਾਰ ਮਚਾਵੇਗੀ। ਤਾਂ ਦੁਆਵਾਂ ਤੇ ਅਰਦਾਸਾਂ ਦੀ ਜ਼ਰੂਰਤ ਆ ਅਜਿਹੇ ਦੇ ਵਿੱਚ ਕਿ ਕੁਝ ਕਰ ਸਕਦਾ ਜੇਕਰ ਕੋਈ, ਤਾਂ ਉਹ ਸਿਰਫ ਤੇ ਸਿਰਫ ਕੁਦਰਤ ਹੀ ਕਰ ਸਕਦਾ। ਹੁਣ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਰਿਹਾ। ਲੋਕਾਂ ਨੇ ਬੰਨ ਮਾਰੇ ਸੀ, ਪਰ ਉਹ ਬੰਨ ਪਾਣੀ ਦੇ ਵਿੱਚ ਹੀ ਵਹਿ ਚੁੱਕੇ ਨੇ, ਕਿਉਂਕਿ ਕੁਦਰਤ ਦਾ ਕਹਿਰ ਹੀ ਇੰਨਾ ਜ਼ਿਆਦਾ ਵਰਸ ਚੁੱਕਿਆ ਪੰਜਾਬੀਆਂ ਦੇ ਉੱਤੇ, ਪੰਜਾਬ ਦੇ ਉੱਤੇ। ਤਾਂ ਸਿਰਫ ਔਰ ਸਿਰਫ ਹੁਣ ਜੇ ਘੱਟ ਹੋ ਸਕਦਾ ਜਾਂ ਖਤਮ ਹੋ ਸਕਦਾ, ਸਿਰਫ ਇੱਕ ਅਰਦਾਸਾਂ ਤੇ ਦੁਆਵਾਂ ਦੇ ਨਾਲ ਹੀ ਹੋ ਸਕਦਾ। ਹਰ ਕੋਈ ਇਹੀ ਗੱਲ ਕਹਿ ਰਿਹਾ ਕਿ ਰੱਬਾ, ਇੰਨਾ ਵੱਡਾ ਕਹਿਰ ਨਾ ਵਰਸਾ। ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਫਲੱਡ ਗੇਟ ਟੁੱਟ ਚੁੱਕੇ ਨੇ। ਡਰਾਵਣੀਆਂ ਤਸਵੀਰਾਂ ਨੇ, ਤਾਂ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। ਜੋ ਹਾਲਾਤ ਅੱਜ ਪੰਜਾਬ ਦੇ ਬਣ ਚੁੱਕੇ ਨੇ, ਇਹ ਹਾਲਾਤ ਸਨ 1988 ਦੇ ਵਿੱਚ ਬਣੇ ਸੀ। 1988 ਤੋਂ ਵੀ ਬਦਤਰ ਹਾਲਾਤ ਇੱਥੇ ਪੈਦਾ ਹੋ ਚੁੱਕੇ ਨੇ, ਕਿਉਂਕਿ ਹੁਣ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ, ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ, ਤੇ ਹੁਣ ਜੋ ਹੈੱਡ ਵਰਕਸ ਟੁੱਟਿਆ, ਪਠਾਨਕੋਟ ਦੇ ਫਲੱਡ ਗੇਟ ਟੁੱਟੇ ਨੇ, ਤਾਂ ਉਸ ਤੋਂ ਬਾਅਦ ਤਬਾਹੀ ਦਾ ਮੰਜ਼ਰ ਦੇਖਣਾ ਪੈ ਸਕਦਾ। ਖੌਫਨਾਕ ਤਸਵੀਰਾਂ ਦੇਖਣ ਨੂੰ ਮਿਲ ਸਕਦੀਆਂ ਨੇ। ਜਿਸ ਤਰੀਕੇ ਦੇ ਨਾਲ ਪਾਣੀ ਇੰਨਾ ਤੇਜ਼ ਹੈ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਫਲੱਡ ਗੇਟ ਤੱਕ ਟੁੱਟ ਚੁੱਕੇ ਨੇ। ਤਾਂ ਪਹਿਲਾਂ ਸੀ ਫਲੱਡ ਗੇਟ ਖੋਲ੍ਹੇ ਜਾਂਦੇ ਸੀ, ਘੱਟ ਖੋਲ੍ਹ ਤੇ, ਵੱਧ ਖੋਲ੍ਹ ਤੇ, ਚਾਰ ਖੋਲ੍ਹ ਤੇ, ਛੇ ਖੋਲ੍ਹ ਤੇ, ਪਰ ਹੁਣ ਤਾਂ ਫਲੱਡ ਗੇਟ ਹੀ ਟੁੱਟ ਚੁੱਕੇ ਨੇ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਾਣੀ ਹੁਣ ਕਿੱਥੇ ਤੱਕ ਮਾਰ ਕਰ ਸਕਦਾ। 10-10 ਫੁੱਟ ਪਾਣੀ, ਲੋਕਾਂ ਦੀਆਂ ਛੱਤਾਂ ਤੱਕ ਪਾਣੀ ਪਹੁੰਚ ਚੁੱਕਿਆ। ਲੋਕ ਛੱਤਾਂ ਦੇ ਉੱਤੇ ਬੈਠੇ ਵੀ ਆਪਣੇ ਆਪ ਨੂੰ ਡਰ ਮਹਿਸੂਸ ਕਰ ਰਹੇ ਨੇ, ਕਿਉਂਕਿ ਉਹਨਾਂ ਤੱਕ ਜੋ ਹੁਣ ਰਾਸ਼ਨ ਪਹੁੰਚ ਰਿਹਾ, ਜੋ ਉਹਨਾਂ ਤੱਕ ਕੋਈ ਮਦਦ ਲੈ ਕੇ ਜਾ ਰਿਹਾ, ਤਾਂ ਉਹ ਵੀ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਰਹੇ ਨੇ। ਹੈਲੀਕਾਪਟਰ ਦੇ ਜ਼ਰੀਏ ਬੇਸ਼ੱਕ ਆਰਮੀ ਦੇ ਜਿਹੜੇ ਜਵਾਨ ਨੇ ਉਹ ਉਹਨਾਂ ਤੱਕ ਮਦਦ ਪਹੁੰਚਾ ਰਹੇ ਨੇ, ਪਰ ਹਰ ਪਾਸੇ ਮਦਦ ਵੀ ਨਹੀਂ ਪਹੁੰਚ ਰਹੀ। ਤਾਂ ਲੋਕ ਜਿਹੜੇ ਨੇ ਮਦਦ ਦੀ ਗੁਹਾਰ ਲਗਾ ਰਹੇ ਨੇ। ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਹਿ ਦਿੱਤਾ ਕਿ ਮੇਰਾ ਸਰਕਾਰੀ ਹੈਲੀਕਾਪਟਰ ਹੈ ਜਿਹੜਾ ਪੰਜਾਬ ਸਰਕਾਰ ਦਾ, ਉਹ ਹੁਣ ਤੁਹਾਡੇ ਹਵਾਲੇ ਕਰ ਦਿੱਤਾ। ਉਸ ਦੇ ਜ਼ਰੀਏ ਰਾਸ਼ਨ ਪਹੁੰਚਾਉਣ ਦਾ ਸਿਲਸਿਲਾ ਵੀ ਸ਼ੁਰੂ ਹੋ ਚੁੱਕਿਆ, ਪਰ ਪੂਰੇ ਪੰਜਾਬ ਦੇ ਵਿੱਚ ਆਖਰ ਕਿੱਥੇ ਕਿੱਥੇ ਰਾਸ਼ਨ ਪਹੁੰਚਾਵੇਗਾ ਹੈਲੀਕਾਪਟਰ? ਤਾਂ ਲੋਕ ਜਿਹੜੇ ਨੇ ਹੁਣ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਪੰਜਾਬ ਦੇ ਵਿੱਚ ਹਾਲਾਤ ਜਿਹੜੇ ਕਾਫੀ ਜ਼ਿਆਦਾ ਵਿਗੜ ਚੁੱਕੇ ਨੇ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਭਾਰਤ ਦਾ ਆਖਰੀ ਪਿੰਡ ਵੀ ਡੁੱਬ ਚੁੱਕਿਆ। ਉੱਥੋਂ ਦੇ ਲੋਕ ਕੀ ਕਹਿ ਰਹੇ ਨੇ, ਬਜ਼ੁਰਗ ਕੀ
ਚੱਲ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਧਾਵਾਲੀ ਨਗਰ ਦੇ ਵਿੱਚ ਖਲੋਤੇ ਆ। ਇੱਥੋਂ ਦਾ ਪਾਣੀ ਕਾਫੀ ਵਹਾਅ ਤੇਜ਼ ਆ ਤੇ ਇੱਥੋਂ ਦੇ ਲੋਕ ਕਾਫੀ ਪਰੇਸ਼ਾਨ ਆ। ਪ੍ਰਸ਼ਾਸਨ ਨੂੰ ਨਹੀਂ ਇੱਥੋਂ ਤੱਕ ਪਹੁੰਚਾ ਤੇ ਸਾਡੀ ਜਥੇਬੰਦੀ ਦੀ ਟੀਮ ਭਾਈ ਇੱਥੋਂ ਤੱਕ ਪਹੁੰਚੀ ਆ ਤੇ ਆਓ ਨਗਰ ਦਾ ਅਸੀਂ ਉਹਨਾਂ ਕੋਲ ਵਿਚਾਰ ਸੁਣਦੇ ਆ ਵੀ ਕੀ ਕੀ ਪ੍ਰੋਬਲਮ ਆ ਉਹਨਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ।
ਭੈਣ ਜੀ, ਪਾਣੀ ਕਦੋਂ ਆਇਆ ਸੀ ਇੱਥੇ?
ਪਾਣੀ ਭਾਜੀ 5:30 ਵਜੇ ਆਇਆ ਸੀ।
ਅੱਜ ਮਨੇਰੇ? ਤਰੀਕ ਨਹੀਂ ਅੱਜ?
ਅੱਜ 27 ਤਰੀਕ।
27 ਤਰੀਕ, 27 ਤਰੀਕ ਸਵੇਰੇ 5:30 ਵਜੇ ਨਾਲ ਪਾਣੀ ਆ ਤੇ ਪਾਣੀ ਇਸ ਵਕਤ ਵੀਰ ਦੇ ਇੱਥੋਂ ਗਲ ਤੱਕ ਜਿਹੜਾ ਵਾ ਉਹ ਅਸੀਂ ਲੈ ਕੇ ਆਏ ਹਾਂ ਸੇਵਾ। ਤੇ ਤੁਹਾਨੂੰ ਸਵੇਰੇ ਇੱਕ ਤਰਪਾਲਾਂ ਦੀ ਲੋੜ ਆ, ਹੋਰ ਕਿਹੜੀ ਚੀਜ਼ ਦੀ?
ਇੱਕ ਬੱਚਿਆਂ, ਇੱਕ ਡੰਗਰਾਂ ਦਾ ਬਹੁਤ।
ਬੱਚੇ ਤੇ ਡੰਗਰਾਂ ਦਾ ਜਿਹੜਾ ਵਾ ਉਹ ਜ਼ਰੂਰਤ ਆ। ਚਾਰਾ ਚਾਹੀਦਾ, ਕਿਹੜੀ ਚੀਜ਼ ਚਾਹੀਦੀ? ਸੁੱਕਾ?
ਕੱਢਣ ਡੰਗਰ ਚਾਹੇ ਫਿਰ ਕਿਤੇ ਸੁੱਕੇ
ਜਾਂ ਇੱਥੇ ਬਾਹਰ ਕੱਢ ਦੋ ਹੋਰ।
ਇੱਥੋਂ ਪ੍ਰੋਬਲਮ ਇਹ ਆ ਰਹੀ ਆ ਵੀ ਸਾਡੇ ਟਰੈਕਟਰ ਟਰਾਲੀ ਨਹੀਂ ਇੱਥੋਂ ਪਹੁੰਚ ਰਹੇ। ਜਿਹੜੇ ਕਿਸ਼ਤੀਆਂ ਵਾਲੇ ਵੀਰ ਆ, ਉਹ ਬਿਲਕੁਲ ਉੱਥੇ ਹਰੂਵਾਲ ਦੇ ਕੋਲ ਸੜਕ ਦੇ ਉੱਤੇ ਪਹੁੰਚ ਖਲੋਤੇ ਆ। ਉਹ ਗਾਂਹ
ਤੁਹਾਡੇ ਕੋਲ ਆਏ ਨਹੀਂ ਉਹ ਕਿਸ਼ਤੀਆਂ ਵਾਲੇ ਜਿਹੜੇ ਇੱਥੇ?
ਫੋਨ ਕੀਤੇ, ਹੁੰਦਾ ਨਹੀਂ ਕੋਈ ਵੀ।
ਇੱਥੋਂ ਦੇ ਲੋਕ ਕਹਿੰਦੇ ਵੀ ਇੱਥੋਂ ਤੱਕ ਪ੍ਰਸ਼ਾਸਨ ਨੇ ਪਹੁੰਚ ਹੀ ਨਹੀਂ ਕੀਤੀ।
ਫੋਨ ਕੀਤੇ ਚਾਰ ਪੰਜ ਵਾਰੀ।
ਜਾਂਦੇ ਫਿਰ ਵਾਪਸ ਚੱਲ ਜਾਂਦੇ, ਲੰਘ ਜਾਂਦੇ।
ਅਸੀਂ ਆਵਾਜ਼ਾਂ ਇੰਨੀਆਂ ਮਾਰੀਆਂ, ਸਾਡੀ ਸੁਣੀ ਨਹੀਂ।
ਅਸੀਂ
ਡੇਰਾ ਜੀ ਉੱਥੇ।
ਇੱਥੇ ਮੁੰਡੇ ਫਸੇ ਸੀ, ਪਰਿਵਾਰ ਫਸਿਆ ਸਾਰਾ।
ਇੱਥੋਂ ਦੇ
ਸਵੇਰ ਦੇ ਤੇ ਹੁਣ ਰੈਸਕਿਊ ਕਰਕੇ ਤੇ ਉਹ ਲੈ ਕੇ ਗਏ ਜੀ ਚੰਦੂ ਅੰਕਲ। ਸਵੇਰ ਦੇ 3 ਵਜੇ ਵੀ ਉੱਥੇ ਪਏ।
ਕੋਠੇ।
ਤਿੰਨ ਉਹ ਆਪ ਰੁਕੇ ਆ ਕਿ ਜਾਂ ਕਿਹੜੀ ਜਗ੍ਹਾ?
ਕੋਠੇ ਤੇ।
ਆ ਨਾਲ ਹੀ ਡੇਰਾ ਇੱਥੇ।
ਆ ਡੇਰੇ ਪਰ।
ਪਹੁੰਚੋ ਯਾਰ ਉੱਥੇ ਆਪਾਂ।
ਅਸੀਂ ਉੱਥੇ ਪਹੁੰਚ ਕਰਾਂਗੇ ਤੇ ਸਾਡੇ ਨਗਰ ਪਿੰਡ ਬਾਸਰਪੁਰੇ ਦੇ ਬਟਾਲੇ ਲਾਗੋਂ ਆਏ, ਬਾਬੇ ਨਾਨਕ ਦੀ ਧਰਤੀ ਤੋਂ। ਇੱਥੇ ਬਾਬੇ ਨਾਨਕ ਦੀ ਧਰਤੀ ਹੈ, ਸਾਡੇ ਪਰਿਵਾਰ ਨੇ। ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਹੈਲੀਕਾਪਟਰਾਂ ਤੇ ਤੁਸੀਂ ਘੁੰਮਦੇ ਤੇ ਆਹ ਸਾਡੇ ਬੱਚੇ, ਮਾਤਾਵਾਂ, ਭੈਣਾਂ ਜਿਹੜੀਆਂ ਇੱਥੇ ਖਲੋਤੀਆਂ ਵਾ, ਇੱਥੋਂ ਤੱਕ ਅਜੇ ਤੱਕ ਕੋਈ ਪ੍ਰਸ਼ਾਸਨ ਨੇ ਪਹੁੰਚ ਨਹੀਂ ਕੀਤੀ। ਨੌਜਵਾਨ 10ਵੀਂ ਪੜ੍ਹਦੇ।
ਲਾਈਟ ਕਦੋਂ ਦੀ ਬੰਦ ਹੋਈ ਇੱਥੇ?
ਲਾਈਟ 3 ਵਜੇ ਦੀ ਹੋ ਗਈ ਲਾਈਟ।
ਹੁਣ ਫੋਨ ਫਾਨ ਚਾਰਜ ਹੈਗੇ ਆ ਕਿ ਨਹੀਂ? ਡੈਡ ਆ।
ਡੈਡ ਜੇ ਫੋਨ।
ਅਸੀਂ ਪ੍ਰਸ਼ਾਸਨ ਤੱਕ ਇਹ ਬੇਨਤੀ ਕਰਨਾ ਚਾਹੁੰਦੇ ਵੀ ਇਹ ਪਿੰਡਾਂ ਨੂੰ ਇੱਥੋਂ ਕਿਤੇ ਸੇਫ ਜਗ੍ਹਾ ਤੇ ਲੈ ਜਾ ਸਕੇ, ਕਿਉਂਕਿ ਬੱਚੇ ਆ, ਪਾਣੀ ਦਾ ਵਹਾਅ ਤੇਜ਼ ਹੁੰਦਾ ਜਾਂਦਾ ਆ, ਮਾਲ ਡੰਗਰ ਜਿਹੜਾ ਵਾ ਉਹ ਵੀ ਕੁਝ ਰੁੜ ਗਏ ਆ, ਕੁਝ ਰਹਿ ਗਏ ਆ ਤੇ ਬੱਚੇ ਕੋਠਿਆਂ ਦੀਆਂ ਨੀਹਾਂ ਬਿਲਕੁਲ ਜਿਹੜੀਆਂ ਉਹ ਵਹਿ ਚੁੱਕੀਆਂ ਵਾ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਜੇ ਸਾਡਾ ਟਰੈਕਟਰ ਟਰਾਲੀ ਇੱਥੋਂ ਤੱਕ ਪਹੁੰਚ ਕਰਦੇ ਤੇ ਅਸੀਂ ਇਹਨਾਂ ਨੂੰ ਕਿਤੇ ਸੇਫ ਜਗ੍ਹਾ ਤੇ ਲੈ ਜਾ ਸਕਦੇ। ਤੇ ਅਸੀਂ ਪਿੰਡ ਵਾਲਿਆਂ ਨੂੰ ਵੀ ਇਹ ਉਪਰਾਲਾ ਕਰਦੇ ਆ ਵੀ ਆਪਾਂ ਇੱਥੋਂ ਮੁਸ਼ਕਲ ਦੀ ਘੜੀ ਦੇ ਵਿੱਚੋਂ ਇੱਕ ਦੂਜੇ ਦਾ ਹੱਥ ਫੜ ਕੇ ਬੱਚਿਆਂ ਨੂੰ ਮੋਢੇ ਤੇ ਕਿਤੇ ਸੇਫ ਜਗ੍ਹਾ ਤੇ ਛੱਡਣ ਦੀ ਕੋਸ਼ਿਸ਼ ਕਰਾਂਗੇ। ਅੱਜ ਦੀ ਰਾਤ ਜਿਹੜੀ ਆ ਉਹ ਅਸੀਂ ਇੱਥੇ ਗੁਜ਼ਾਰਾਂਗੇ ਤੇ ਜੋ ਵੀ ਸਾਡੇ ਵੀਰ ਇਹਨਾਂ ਦਾ ਪ੍ਰਸ਼ਾਦਾ ਪਾਣੀ, ਜੋ ਵੀ ਇਹਨਾਂ ਦਾ ਦੁੱਧ ਦੀ ਸੇਵਾ ਸਾਡੇ ਕੋਲ ਨਹੀਂ ਪਹੁੰਚੀ, ਅਸੀਂ ਦੁੱਧ ਦੀ ਸੇਵਾ ਵੀ ਜਿਹੜੀ ਆ ਉਹ ਲੈ ਕੇ ਆਵਾਂਗੇ ਤੇ ਅਸੀਂ ਇਹਨਾਂ ਵੀਰਾਂ ਦਾ ਸਾਥ ਦੇਵਾਂਗੇ ਜਿਹੜੇ ਪਿੰਡ ਤੱਕ ਕੋਈ ਵੀ ਵੀਰ ਪ੍ਰਸ਼ਾਸਨ ਨਹੀਂ ਪਹੁੰਚਿਆ। ਅਸੀਂ ਇਹਨਾਂ ਨੂੰ ਇੱਕ ਪ੍ਰਸ਼ਾਦੇ ਪਾਣੀ ਜਿਹੜੇ ਉਹ ਥੋੜ੍ਹੇ ਥੋੜ੍ਹੇ, ਜੋ ਰਾਤ ਦਾ ਸਮਾਂ ਹੀ ਇਹਨਾਂ ਦਾ ਭਾਈ ਨਿਕਲਣਾ, ਕਿਉਂਕਿ ਆ ਨਹੀਂ ਸਕਿਆ, ਸਾਡੀ ਟਰਾਲੀ ਵਾਪਸ ਮੁੜ ਗਈ ਆ ਟਰੈਕਟਰ।